ਗੁਰਦਾਸਪੁਰ ਵਿਖੇ ਸਕੂਲ ਆਫ ਐਮੀਨੈਂਸ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਵੋਟਾਂ ਦੀ ਗਿਣਤੀ ਜਾਰੀ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੇ ਪੱਚੀ ਜ਼ੋਨਾਂ ਵਿੱਚੋਂ ਸੱਤ ਉਮੀਦਵਾਰ ਬਿਨਾਂ ਮੁਕਾਬਲੇ ਜਿੱਤ ਚੁੱਕੇ ਨੇ। ਹੁਣ ਅਠਾਰਾਂ ਤੇ ਚੋਣਾਂ ਹੋਈਆਂ ਨੇ, ਜਿਨ੍ਹਾਂ ਦੇ ਅਜੇ ਨਤੀਜੇ ਐਲਾਨੇ ਜਾਣੇ ਨੇ। ਦੱਸ ਦਈਏ ਕਿ ਦੋ ਸੌ ਚਾਰ ਬਲਾਕ ਸਮਿਤੀਆਂ ਚੋਂ ਚੌਂਹਠ ਉਮੀਦਵਾਰ ਪਹਿਲਾਂ ਹੀ ਬਿਨਾਂ ਮੁਕਾਬਲਾ ਜਿੱਤ ਚੁੱਕੇ ਨੇ ਤੇ ਇੱਕ ਸੌ ਚਾਲੀ ਬਲਾਕ ਸਮਿਤੀ ਦੀਆਂ ਚੋਣਾਂ ਹੋਈਆਂ ਨੇ।
ਬਿਲਕੁਲ ਜੀ, ਲੱਗ ਰਿਹਾ ਦੁਨੀਆ ਜਿਹੜੀ ਆ ਆਮ ਪਾਰਟੀ ਤੋਂ ਨਾਰਾਜ਼ ਆ। ਮੈਂ ਕਾਂਗਰਸ ਪਾਰਟੀ ਦਾ ਅ, ਬਲਾਕ ਸੰਮਤੀ ਦਾ ਮੈਂਬਰ ਆ ਤੇ ਖੜਾ ਸੀ। ਹੁਣ ਉੱਪਰ ਅੰਦਰ ਕਾਊਂਟਿੰਗ ਵੀ ਚੱਲ ਰਹੀ ਆ, ਉਹਦੇ ਵਿੱਚ ਕਾਂਗਰਸ ਭਾਰੂ ਜਾ ਰਹੀ ਹੈ ਸਾਰਿਆਂ ਤੋਂ ਉੱਪਰ। ਝਾੜੂ ਤੇ ਮੇਰੇ ਹਿਸਾਬ ਨਾਲ ਚੌਥੇ ਨੰਬਰ ਤੇ ਸ਼ਾਇਦ ਆ ਰਿਹਾ ਹੁਣ ਤੱਕ, ਔਰ ਬਾਕੀ ਜਦੋਂ ਫਾਈਨਲ ਨਤੀਜੇ ਆਉਣਗੇ ਉਹ ਤੋਂ ਕਲੀਅਰ ਹੋ ਜਾਏਗਾ ਜੀ।
ਅਹ ਪ੍ਰਸ਼ਾਸਨ ਨੂੰ ਲੈ ਕੇ ਤਸੱਲੀ ਹੈ ਜੀ?
ਬਿਲਕੁਲ ਜੀ, ਪ੍ਰਸ਼ਾਸਨ ਕੱਲ੍ਹ ਵੀ ਥੋੜ੍ਹੀ ਜਿਹੀ ਹੋਈ ਸੀ। ਅਸੀਂ ਦਸ ਵਜੇ ਤੋਂ ਆ ਕੇ ਬੈਠੇ, ਕਈ ਪੰਜ ਵਜੇ ਆ ਕੇ ਲੈ ਕੇ ਕਾਰਡ ਚਲੇ ਗਏ ਸੀ। ਉੱਥੇ ਥੋੜ੍ਹੀ ਜਿਹੀ ਤਲਖੀ ਹੋਈ, ਪਰ ਉਹ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ ਸਹੀ ਨੇ, ਠੀਕ ਨੇ।
ਮੇਰਾ ਜ਼ੋਨ ਚੌਦਾਂ ਨੰਬਰ ਜੀ।
ਇਹ ਬਲਾਕ ਸੰਮਤੀ ਜ਼ੋਨ ਚੌਦਾਂ ਨੰਬਰ।
ਹਾਂਜੀ, ਬਲਾਕ ਸੰਮਤੀ।
ਹਾਂਜੀ, ਅਹ ਉਮੀਦਵਾਰ ਸੀ ਤੁਸੀਂ? ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਹਾਂਜੀ, ਉਮੀਦਵਾਰ। ਆਮ ਆਦਮੀ ਪਾਰਟੀ ਤੋਂ।
ਆਦਮੀ ਆਦਮੀ। ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਕਿ ਲੱਗ ਰਿਹਾ ਕਿ ਇਹ ਬਾਜੀ ਮਾਰ ਜਾਓਗੇ?
ਬਿਲਕੁਲ ਜੀ,
ਨਹੀਂ, ਤੇ ਕਾਊਂਟਿੰਗ ਤੇ ਪਹੁੰਚੇ ਹੋ, ਇਸ ਤੇ ਸਾਰੇ ਪ੍ਰਬੰਧ ਠੀਕ ਲੱਗ ਰਹੇ ਆ ਜੀ?
ਵਧੀਆ ਮਾਹੌਲ ਲੱਗ ਰਿਹਾ। ਬਿਲਕੁਲ ਸਹੀ ਹੈ ਜੀ।
ਕਹਿਣਾ ਚਾਹੋਗੇ ਕੁਝ?
ਹਾਂਜੀ,
ਦੱਸੋ ਕੀ ਕਹੋ।
ਸਭ ਕੁਝ ਮੈਂ ਠੀਕ ਚੱਲ ਰਿਹਾ ਜੀ, ਜੋ ਵੀ ਇੱਥੇ ਪ੍ਰਸ਼ਾਸਨ ਵਧੀਆ ਕਰ ਰਿਹਾ ਆਪਣਾ ਕੰਮ।
ਫਤਿਹਗੜ੍ਹ ਚੂੜੀਆਂ ਸਬ ਡਿਵੀਜ਼ਨ ਦੇ ਕਾਊਂਟਰ ਸੈਂਟਰ ਤੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹਨ। ਮੇਨ ਗੇਟ ਤੇ, ਅੰਦਰ ਐਂਟਰੀ ਤੇ, ਅੰਦਰਲੇ ਐਂਟਰੀ ਦੀ ਗੇਟ ਤੇ ਪੂਰੀ ਫ੍ਰਿਸਕਿੰਗ ਹੋ ਰਹੀ ਹੈ। ਜਿਨ੍ਹਾਂ ਕੋਲ ਅਥਾਰਟੀ ਹੈ ਉਹੀ ਅੰਦਰ ਆ ਰਹੇ ਨੇ, ਬਾਕੀ ਕਿਸੇ ਨੂੰ ਅੰਦਰ ਆਉਣਾ ਅਲਾਉਡ ਨਹੀਂ ਹੈ। ਅਸੀਂ ਸਾਰੇ ਆਪਣੇ ਕਾਊਂਟਰ ਸੈਂਟਰ ਦੀ ਐਂਟੀ ਸੈਬੋਟੇਜ ਚੈੱਕ ਕਰ ਲਿਆ ਤੇ ਸਾਡੇ ਕੋਲ ਅ, ਦੂਜੇ ਇਕਵਿਪਮੈਂਟ ਹੈਗੇ ਆ ਚੈਕਿੰਗ ਵਾਲੇ, ਉਹਨਾਂ ਚੈਕਿੰਗ ਕਰ ਰਹੇ ਆ ਤੇ ਸਾਡੀ ਹਰ ਛੋਟੀ ਛੋਟੀ ਗੱਲ ਤੇ ਵੀ ਸਾਡੀ ਪੈਣੀ।